ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਅੱਜ ਦੇ ਬਲੌਗ ਦੀ ਫੇਰ ਸ਼ੁਰੂਆਤ ਕਰਦੇ ਹਾਂ। ਕਿਵੇਂ ਹੈ ਨੂਰ? ਬੁਬਲੇ ਫਲਾਈ ਜਾਂਦੀ ਹੈ? ਹੈ ਬੁਬਲੇ ਫਲਾਈ ਜਾਂਦੀ ਹੈ? ਤੇ ਇਹ ਵੀ ਉੱਠ ਖੜੇ। ਦੇਖੋ ਬੱਚੇ ਖੇਡੀ ਜਾਂਦੇ ਆ, ਰਸ਼ਮੀਨ, ਗੁਰਸ਼ਾਨ, ਨੂਰ। ਨੂਰ ਤਾਂ ਬੁੱਬਲੇ ਪਾਈ ਫਿਰਦੀ ਆ ਨਾ ਨੂਰ? ਗੁੱਤਾਂ ਤੇਰੀਆਂ ਨੂਰ ਨਹੀਂ ਮੰਗਦੀਆਂ। ਤੇਰੀ ਜੁੱਤੀ ਬਾਹਲੀ ਸੋਹਣੀ ਹੈ ਨੂਰ। ਹੈ ਨੂਰ, ਤੇਰੀ ਜੁੱਤੀ ਦੇ ਦੇ।
ਨਹੀਂ ਦਿੰਦਾ।
ਦੇ ਦੇ ਯਾਰ, ਬਾਹਲੀ ਸੋਹਣੀ ਜੁੱਤੀ ਹੈ ਨੂਰੀ ਦੀ।
ਤੁਹਾਡੇ ਆਉਂਦੀ ਨਹੀਂ।
ਆਉਂਦੀ ਨੀ ਮੇਰੇ? ਮੇਰੇ ਆ ਜੂਗੀ, ਦੇ ਦੇ।
ਇੱਕ ਤਰੀਕੇ ਨਾਲ ਲੋਡ ਕਰ ਉਹ ਟਰਾਲੀ ਨਾਲ ਲਈ ਇੱਕ ਮਿੰਟ।
ਹੈ ਆਉਂਦੀ ਹੈ ਮੇਰੇ, ਮੈਨੂੰ ਦੇ ਦੇ।
ਫਿਰ ਮੈਂ ਨਿਕਲ
ਕੱਪੜੇ ਵੀ ਧੋ ਲਏ। ਧੁੱਪ ਬਹੁਤ ਜ਼ਿਆਦਾ ਹੋਈ ਪਈ ਹੈ ਬਾਹਰ।
ਪਹਿਲਾਂ ਤੇ ਟਰਾਲੀ ਬਾਕੀ ਸਾਰੀ ਇੱਕ ਸੀਟ ਤੇ ਰੱਖ ਲੈਂਦੀ ਸੀ। ਕਿਉਂ? ਉਹਦੇ ਟਰਾਲੀ ਦਾ ਟਾਈਮ ਤੂੰ ਵੀ ਉਵੇਂ ਕਰ।
ਇਹ ਵੇਖੋ ਫੋਨਾਂ 'ਚ ਮਗਨ। ਹਾਂ, ਨੂਰ ਨੇ ਨਹੀਂ ਪਾਏਗੇ, ਸ਼ਾਨ ਨੇ ਪਾਏ ਆ ਸਾਰੇ ਪੱਥਰ ਟਰਾਲੀ ਦੇ ਵਿੱਚ ਪਾ ਕੇ। ਤੇ ਗੁਰਸ਼ਾਨ, ਤੂੰ ਆ ਟਰਾਲੀ ਤੋੜਤੀ ਹੈਗੀ।
ਐ ਕਿੱਕ ਲੱਗ ਗਈ।
ਲੈ ਹੈ ਨੂਰ, ਆ ਚਮਚਾ ਹੀ ਬੜਾ ਤੇਰਾ ਤਾਂ, ਚਮਚਾ ਹੀ ਬੜਾ ਨੂਰ। ਚਲਾਓ, ਚੱਲੋ ਟਰੈਕਟਰ।
ਲੈ ਲਓ ਗੱਡੀ।
ਟਰੈਕਟਰ ਤੇ ਹੈ।
ਹਾਂ, ਨਾਟ ਗਿਆਰਾਂ।
ਹੂੰ ਹੂੰ।
ਜਿਹਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰੋ ਸਬਸਕ੍ਰਾਈਬ।
ਉਹ ਉਹ ਡਿੱਗ ਪਿਆ। ਸਬਸਕ੍ਰਾਈਬ ਹੋ ਗਈ ਇਹ।
ਹਾਂ, ਆ ਦੁੱਧ ਰੱਖਿਆ, ਬਣਾਈ ਚੱਲ।
ਚਾਹ ਬਣੀ ਜਾਂਦੀ ਹੈਗੀ। ਹੁਣ ਦੂਜੀ ਵਾਰ ਫੇਰ ਡਿੱਗੋਗੇ ਤੁਸੀਂ। ਪਾਣੀ ਬੇਟੇ ਠੰਡਾ ਫਰਿੱਜ ਚੋਂ ਨਹੀਂ ਪੀਣਾ। ਕੀ ਕਰੀ ਜਾਂਦੇ ਆ ਗੁਰਸ਼ਾਨ?
ਮਾਮੀ ਨਾ ਖੇਡਦਾ ਨਹੀਂ ਪਿਆ।
ਐਂ ਦਿਖਾ ਬਿਸਕੁਟ ਬੇਟਾ। ਕੀ ਕਰੀ ਜਾਂਨੀ ਹੈ ਓ ਨੂਰ? ਬੈਠੀ ਵੇਖ ਨੂਰ, ਕਿਵੇਂ ਲਿਬੜੀ ਪਈ ਐ ਕੁੜੀ। ਕੁੜੀ ਸਾਡੀ ਕਿਵੇਂ ਲਿਬੜੀ ਪਈ ਐ, ਮਿੱਟੀ 'ਚ ਘੁਲੀ ਬੈਠੀ ਐ।
ਨੂਰ, ਵਿੱਚ ਹੀ ਬਿਸਕੁਟ। ਕੀ ਕਰੀ ਜਾਂਦੇ ਆ ਰਸ਼ਮੀਨ ਜੀ? ਆਪਾਂ ਸਾਰਾ ਕੰਮ ਧੰਦਾ ਕਰ ਲਿਆ ਸੀ, ਰੋਟੀ ਪਾਣੀ ਵੀ ਖਾ ਲਿਆ। ਤੇ ਆਹ ਵੇਖੋ ਤੌੜਾ, ਕਿੰਨਾ ਸੋਹਣਾ ਕਲਰ ਪੇਂਟ ਕਰੇ ਹੈਗੇ, ਬਹੁਤ ਸੋਹਣਾ। ਵਿੱਚ ਪਾਣੀ ਵੀ ਹੈਗਾ। ਕਿੰਨਾ ਸੋਹਣਾ ਤੌੜਾ ਹੈ, ਇਹਦਾ ਹੀ ਚੱਪਣ ਹੈ ਇਹਦੇ। ਸਾਰੇ ਸਾਫ ਸਫਾਈ ਵੀ ਹੋ ਗਈ ਸਾਰੇ ਕਿਤੇ, ਸਾਰੇ ਸਾਫ ਸਫਾਈ ਹੋ ਗਈ। ਆਹ ਵੱਡਾ ਕਮਰਾ ਜਿਹੜਾ, ਪ੍ਰੈਸ ਟੇਬਲ।
ਅਗਲਾ ਅਗਲਾ ਮਹੀਨਾ ਕਿੱਧਰ ਜਾਂਦਾ, ਕਿੱਧਰ ਜਾਂਦਾ?
ਆਹ ਵੇਖੋ ਰਸ਼ਮੀਨ ਵਰਗਿਆਂ ਦਾ ਟਰੈਕਟਰ, ਗੁਰਸ਼ਾਨ ਵਰਗਿਆਂ ਦਾ ਖੇਡਣ ਵਾਲਾ ਉਨਾਹਠ ਗਿਆਰਾਂ, ਸਿੱਧੂ ਮੂਸੇ ਵਾਲਾ।
ਹਾਂ ਬਾਬਾ, ਪਰੇ ਜਾਂਦਾ ਸੀ। ਕਿੱਧਰ ਜਾਂਦਾ ਸੀ ਦੱਸ? ਹਾਂ, ਦੱਸ ਕਿੱਧਰ ਜਾਂਦਾ ਸੀ? ਕਿੱਧਰ ਜਾਂਦਾ ਸੀ? ਹੌਲੀ ਹੌਲੀ
ਸਾਰੇ ਕਰਤੀ ਸਾਫ ਸਫਾਈ, ਫਰਸ਼ ਫੁਰਸ਼ ਧੋਤੀ। ਦੇਖੋ ਇੱਧਰ ਨੂਰ।
ਜਾ ਫਿਰ।
ਜਾਣਾ ਨਾਲ ਨੂਰ ਸਾਡੇ?
ਜਾ ਨਾਲ।
ਨੂਰ ਜਾਊਗੀ? ਹੈ ਨੂਰ, ਜਾਏਂਗੀ?
ਇਹ ਡਿੱਬ ਗਈ।
ਦੱਸ ਦੇ ਨੂਰ। ਨੂਰ ਜਾਏਂਗੀ? ਨਹਾਈ ਨਹੀਂ ਕਰਨੀਗੀ ਹਜੇ ਅੱਜ, ਭੂਤਣੀ ਬਣੀ ਫਿਰਦੀ ਐ। ਹੈ ਨੂਰ, ਆਹ ਲੁੰਡੀਆਂ ਖੋਲਣਗੀਆਂ ਨੀ ਤੇਰੀਆਂ? ਸੋਹਣੇ ਲੀੜੇ ਪਾ, ਚੱਲ ਸੋਹਣਾ ਸੂਟ ਪਾ। ਪੈਂਟ ਸ਼ਰਟ ਪਾਏਂਗੀ?
ਮੈਂ ਤਾਂ ਪਾਣੀ ਕੱਢਿਆ ਹੁਣ।
ਹੈ ਨੂਰ, ਪੈਂਟ ਸ਼ਰਟ ਪਾਏਂਗੀ?
ਲੈ ਜਾ ਵੜਾ ਫਿਰ।
ਨੂਰੀ,
ਹੂੰ। ਹੂੰ।
ਸਾਡੇ ਬਾਬੇ ਦੀ ਜਗ੍ਹਾ ਤੇ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਆ, ਜੋਤਾਂ ਲੱਗਦੀਆਂ ਸ਼ਾਮ ਨੂੰ ਤੇ ਕੋਈ ਵੀ ਸੁੱਖ ਸੁੱਖ ਲੇ ਤੇ ਉਹ ਪੂਰੀ ਹੁੰਦੀ ਹੈ। ਸਾਡੇ ਬਾਬੇ ਸੰਗੂ ਸਿਉਂ ਦੀ ਜਗ੍ਹਾ ਹੈਗੀ ਪਿੰਡ। ਇੱਥੇ ਮੱਥਾ ਟੇਕਦੇ ਹੈਗਾ, ਜੋਤਾਂ ਲੱਗਦੀਆਂ, ਪ੍ਰਸ਼ਾਦ ਚੜ੍ਹਦਾ।
ਲਿਫਾਫੇ ਭਰੇ ਭਰੇ ਰੱਖਿਆ।
ਰੱਖ ਦੇ ਨੂਰ, ਰੱਖ ਦੇ, ਰੱਖ ਦੇ ਪੁੱਤ, ਰੱਖ ਦੇ ਇੱਥੇ।
ਉੱਥੋਂ ਦੇਵਾਂ ਅੰਦਰੋਂ।
ਮੱਥਾ ਟੇਕ ਦੇ ਬਾਬੇ ਨੂੰ।
ਦੇਖਦਾ।
ਟੇਕਤਾ, ਚਲੋ।
ਉਹ ਆਈ ਦੀ
ਮੇਰਾ ਨਾਮ ਮੇਰੀ ਨਹੀਂ ਹੈ।
ਇਹਦੀ ਹੈ, ਸਾਈਕਲ ਹੀ ਲੈ ਦੇ ਦੋ।
ਇਹ ਹਾਲ ਹੈ। ਅਖੰਡ ਪਾਠ ਸਾਹਿਬ ਖੁੱਲ੍ਹਦੇ ਆ ਜਦੋਂ ਇੱਥੇ ਸਾਰੀ ਸੰਗਤ ਹੁੰਦੀ ਹੈਗੀ। ਇੱਥੇ ਅਖੰਡ ਪਾਠ ਖੁੱਲ੍ਹਦੇ ਆ। ਬਾਹਰ ਨੂੰ ਬਾਹਰ ਨੂੰ ਖੁੱਲੂਗਾ ਪੁੱਤ।
ਉਹ ਲੈ ਲਾ।
ਲੈ ਲਾ, ਲੈ ਲਾ ਬੇਟੇ, ਇੱਥੋਂ ਲੈ ਲਾ। ਬਾਹਲੇ ਨਾ ਲਈ ਪੁੱਤ।
ਦੋ ਸਾਰੇ ਮੈਂ ਇੱਕ ਦੋ ਲੂੰਗਾ, ਦੋ ਦੋ ਬਸ ਘਰੇ ਜਾ ਕੇ ਰੱਖ, ਫਰਿੱਜ ਚ ਰੱਖ ਰੱਖ ਦੂੰਗਾ, ਉਹ ਠੰਡੇ ਹੋ ਜਾਣਗੇ।
ਇੱਧਰ ਸਾਰੇ ਪੇੜ ਪੌਦੇ ਲੱਗੇ ਆ, ਬੱਚੇ ਖੇਡਦੇ ਰਹਿੰਦੇ ਹੈਗੇ। ਇੱਥੇ ਸਾਰੇ ਬਹਿੰਦੇ ਰਹਿੰਦੇ ਹੈਗੇ, ਮੁੰਡੇ, ਬੰਦੇ, ਬਜ਼ੁਰਗ। ਆਹ ਛਪੜੀ ਹੈ ਬਾਬੇ ਜੀ ਦੀ। ਇਹਦੇ 'ਚ ਪਾਣੀ ਹੈ ਨਹੀਂਗਾ ਹੁਣ, ਖਾਲੀ ਹੈਗੀ, ਸੁੱਕੀ ਪਈ ਹੈਗੀ। ਨਹੀਂ ਇਹ ਪਾਣੀ ਦੀ ਭਰੀ ਹੁੰਦੀ ਹੈਗੀ, ਮਿੱਟੀ ਨਿਕਲਦੀ ਹੈ।
ਓਏ, ਮੁੰਡੇ ਨੂੰ ਮਾਰ ਦਿੰਦੇ ਆਪਣੇ ਬੀਬੀ, ਆਪਣੇ ਆਪਣੇ ਮੁੰਡੇ ਨੂੰ ਮਾਰੀ ਜਾਂਦੇ ਆ। ਜਵਾਕ।
ਇੱਧਰ ਵੀ ਸਾਰੇ ਪੇੜ ਪੌਦੇ ਆ।
ਜਵਾਕ।
ਕੀ ਬੋਲਦੀ ਹੈ ਨੂਰ?
ਸਾਡਾ ਮੁੰਡਾ ਕਿਉਂ ਉੱਠਦਾ?
ਆ ਪਿੱਪਲ ਬਹੁਤ ਪੁਰਾਣਾ, ਬਹੁਤ ਪੁਰਾਣਾ, ਇਹਦੇ ਤੇ ਨਿੰਮ ਬੰਨੇ ਜਾਂਦੇ ਹੈਗੇ। ਇਹ ਲੰਗਰ ਹਾਲ ਹੈ ਸਾਰਾ। ਇੱਕ ਇੱਧਰ ਗੇਟ ਹੈ, ਇੱਧਰ ਪਿੱਛੇ ਰਸੋਈ ਹੈਗੀ, ਭਾਂਡੇ ਧੋਣ ਨੂੰ ਸਾਰਾ ਬਣਿਆ ਹੋਇਆ ਹੈਗਾ। ਬਸ। ਹੂੰ ਪੌਦੇ ਆ, ਫੁੱਲ ਹੈ, ਵਾਈਟ, ਪਿੰਕ। ਇੱਧਰ ਆ ਗਲੀ ਜੀ ਕਾਹਤੋਂ ਰੱਖੀ ਹੈ? ਬਾਹਰੋਂ ਇੱਧਰੋਂ ਸੀਨ ਹੈਗਾ, ਘਰ ਦੇ ਨੇੜੇ ਹੀ ਆ, ਆਪਣੇ ਘਰ ਵੀ ਨੇੜੇ ਹੀ ਹੈ। ਲਓ ਜੀ, ਹੁਣ ਅਸੀਂ ਆ ਗਏ ਆ ਘਰੇ। ਬਾਬੇ ਜਗ੍ਹਾ ਤੇ ਮੱਥਾ ਟੇਕ ਕੇ ਆਏ, ਬਾਬੇ ਜਗ੍ਹਾ ਦੀ ਵੀਡੀਓ ਬਣਾ ਲਿਆਏ। ਹਾਂਜੀ, ਅੱਜ ਦੀ ਵੀਡੀਓ ਮੇਰੀ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਵੀ ਕਰਿਆ ਕਰੋ। ਜਿਹੜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼, ਫੁੱਲ ਵਾਚ ਕਰਿਆ ਕਰੋ। ਤੇ ਅੱਜ ਦੀ ਵੀਡੀਓ ਮੇਰੀ ਬਸ ਐਨੀ ਹੀ। ਕੱਲ੍ਹ ਨੂੰ ਨਵੇਂ ਬਲੌਗ ਨਾਲ ਫਿਰ ਹਾਜ਼ਰ ਹੋਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।